ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਦੋਸਤਾਂ ਨੂੰ ਫਤਿਹ ਬੁਲਾਈ ਪ੍ਰਵਾਨ ਹੋਵੇ। ਅੱਜ ਦਾ ਵਿਚਾਰ, ਅੱਜ ਕੱਲ੍ਹ ਬਰਸਾਤ ਦਾ ਮੌਸਮ ਚੱਲ ਰਿਹਾ ਹੈ। ਇਸ ਮੌਸਮ ਵਿੱਚ ਅਮੀਰ ਵਰਗ ਜੋ ਕਿ ਕੋਠੀਆਂ ਵਿੱਚ ਰਹਿੰਦੇ ਹਨ, ਜਦੋਂ ਮੀਂਹ ਆਉਂਦਾ ਹੈ ਤਾਂ ਖੁਸ਼ੀ ਨਾਲ ਝੂਮ ਉੱਠਦੇ ਹਨ। ਕੋਠੇ ਚੜ੍ਹ ਕੇ ਮੋਬਾਈਲਾਂ ਨਾਲ ਵੀਡੀਓ ਬਣਾਉਂਦੇ ਹਨ, ਮੀਂਹ 'ਚ ਇੰਜੋਏ ਕਰਦੇ ਹਨ, ਘਰ ਵਿੱਚ ਪਕੌੜੇ ਆਦਿ ਪਕਵਾਨ ਬਣਾਉਂਦੇ ਹਨ। ਪਰ ਮੀਂਹ ਵਿੱਚ ਗਰੀਬ ਬੰਦੇ ਦਾ ਜੀਣਾ ਮੁਸ਼ਕਿਲ ਹੋ ਜਾਂਦਾ ਹੈ। ਉਸਦੇ ਕੱਚੇ ਕੋਠੇ ਚੋਣ ਲੱਗ ਪੈਂਦੇ ਹਨ, ਘਰ ਵਿੱਚ ਪਾਣੀ ਵੜ ਜਾਂਦਾ ਹੈ। ਕਈ ਵਾਰ ਜ਼ੋਰਦਾਰ ਮੀਂਹ ਨਾਲ ਰੈਣ ਬਸੇਰਾ ਹੀ ਉੱਜੜ ਜਾਂਦਾ ਹੈ। ਗਰੀਬ ਬੰਦਾ ਮੀਂਹ ਦੇ ਨਾਲ ਨੁਕਸਾਨ ਝੱਲਦਾ ਕਈ ਦਿਨ ਛੋਟੇ ਬੱਚਿਆਂ ਨਾਲ ਭੁੱਖਾ ਹੀ ਗੁਜ਼ਾਰਾ ਕਰਦਾ ਹੈ। ਮੇਰੇ ਕਹਿਣ ਦਾ ਮਕਸਦ ਇਹ ਹੈ ਕਿ ਕੁਦਰਤ ਅੱਗੇ ਅਮੀਰ ਗਰੀਬ ਸਭ ਬਰਾਬਰ ਹਨ। ਉਸਨੇ ਆਪਣਾ ਕੰਮ ਕਰੀ ਜਾਣਾ ਹੈ। ਇਹ ਤਾਂ ਬੰਦੇ ਦੇ ਕਰਮਾਂ ਅਨੁਸਾਰ ਦੁੱਖ ਸੁੱਖ ਭੋਗਣਾ ਪੈਂਦਾ ਹੈ। ਉਹ ਪਰਮਾਤਮਾ ਸਭ ਨੂੰ ਰੋਜੀ ਰੋਟੀ ਦੇਵੇ, ਪਰ ਗਰੀਬੀ ਕਿਸੇ ਨੂੰ ਨਾ ਦੇਵੇ। ਕਿਸ ਤਰ੍ਹਾਂ ਲੱਗੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਅਤੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।